ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਗਵੰਤ ਮਾਨ ਨੂੰ ਅੱਜ ਇਸ ਗੰਧ ਦਾ ਵੇਲ ਮਿਲ ਗਿਆ ਚਾਰ ਪੰਜ ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ ਆਪ ਦੇ ਹਲਕੇ 'ਚ ਜਿਹੜੀਆਂ 21 ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ ਅੱਜ ਉਹਨਾਂ ਦਾ ਪਤਾ ਲਾਣ ਵਾਸਤੇ ਇੱਕ ਸਟੇਜ ਮੈਨੇਜੂ ਉੱਥੇ ਰਚਿਆ ਗਿਆ ਜੋ ਲੋਕ ਦੱਸਦੇ ਆ ਕਿ ਉੱਥੇ ਕਰਫਿਊ ਟਾਈਪ ਸਿਚੁਏਸ਼ਨ ਪੁਲਿਸ ਨੇ ਚੌਣੀ ਵਧਾਈ ਸੀ ਹਜ਼ਾਰ ਤੋਂ ਵੱਧ ਪੁਲਸ ਵਾਲਾ ਲਾਇਆ ਔਰ ਲੋਕਾਂ ਨੂੰ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉੱਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਆ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ ਚਲੋ ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਹੈ ਕਿਉਂਕਿ ਇਹ ਸਰਕਾਰ ਜਿਹੜੀ ਬਦਲਾਅ ਦੇ ਨਉਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾ ਕੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ ਬੰਦ ਕਰਾਂਗੇ ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਨਸ਼ਾ ਮਾਫੀਆ ਇੱਥੇ ਭਗਵੰਤਬਾਨ ਦੀ ਸਰਕਾਰ ਦੀ। ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘਟਾਲੇ 'ਚ ਬੰਦ ਹੈ ਉਹਦੇ ਲਈ ਤਾਂ ਧਰਨਾ ਮਾਰ ਰਹੇ ਆ। ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ। ਭਗਵੰਤਬਾਨ ਜੀ ਯਾਦ ਕਰੋ ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਾ ਹਾਂ ਔਰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ। ਕਾਂਗਰਸ ਵੇਲੇ ਵੀ ਇਹ ਚਾਹ ਕੁਝ ਇਨਸੀਡੈਂਟ ਤਰਨ ਤਰਨ ਚਾਹ ਬਤੀ ਅੰਮਰਚੋਰ ਸਾਹਿਬ ਆਪ੍ਰਿਆਸੀ ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਹਾ ਸੀਗਾ ਜੀ ਕਿ ਇਹਦੀ ਸੀਬੀਆ ਇਨਕੁਆਇਰੀ ਹੋਵੇ ਮੰਤਰੀ ਰਿਜ਼ਾਈਨ ਕਰੇ ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ ਤੁਹਾਡੀ ਕਨਸਟਿਟੂਐਂਸੀ ਆ ਤੁਹਾਡਾ ਹਲਕਾ ਹੈ ਹਰਪਾਲ ਚੀਮਾ ਸਾਹਿਬ ਦਾ ਹਲਕਾ ਹੈ ਦੋਵੇਂ ਬੋਸਟ 1 ਐਂਡ 2 ਇਨ ਦਾ ਕੈਬਿਨੇਟ ਉਹਨਾਂ ਦਾ ਜ਼ਿਲ੍ਹਾ ਹੋ ਗਿਆ ਔਰ ਉੱਤੇ ਜੇ ਰੇਲੀ ਸ਼ਰਾਬ ਵੇਚੇ ਹੋਰ ਥੋੜਾ ਜਾ ਕੇ ਅਮਨ अरोड़ा ਸਾਹਿਬ ਮੰਤਰੀ ਸਾਹਿਬ ਕਹਿੰਦੇ ਆ ਵੇਖੋ ਦਲਾਸਾ ਕੀ ਦਿੰਦੇ ਆ ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈ ਹੈ ਤੇ ਅੱਛਾ ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ ਬਕਾਉਂਦਾ ਕੌਣ ਹੈ ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ ਥੋੜੀ ਰਹਿਨਮਾਈ ਬਗੈਰ ਥੋੜੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ ਇਸ ਲਈ ਜੇ ਸ਼ਰਮ ਹੈ ਇਹਦੇ 'ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ ਉਹਨਾਂ ਦਾ ਅਸਤੀਫਾ ਲਓ ਔਰ ਦੇ ਸ਼ੁਡ ਬੀ ਬੁਕਡ ਫਾਰ ਦਾ ਮਰਡਰ ਆਫ ðiਸ 20 ਪੀਪਲ ਐਂਡ ਯੂ ਸ਼ੁਡ ਬੀ ਬੁਕਡ ਫਾਰ ਮਰਡਰ ਕਿਉਂਕਿ ਐਸਐਸਪੀ ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲੀਅਰ ਇਹ ਤੁਹਾਡਾ ਆਪਣਾ ਇਸ ਲਈ ਬਲੇਮ ਗੇਮ ਨਾ ਕਰੋ ਵਾਲੇ ਚਤਰ ਤੇ ਸਿਆਣੇ ਨਾ ਬਣੋ ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਸਮਝ ਚੁੱਕੇ ਆ ਸੋ ਵੀ ਆਈ ਡਿਮਾਂਡ ਐਕਸ਼ਨ ਐਂਡ ਰਿਮੂਵਲ ਆਰ ਮਾ ਪਾਪਾ ਦੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹੁੰਦਾ ਭਾਈ ਜਿਨ੍ਹਾਂ ਨੇ ਦਿੱਲੀ ਚਰਾਬ ਘਟਾਲੇ ਚ ਚੋਰੀ ਕੀਤੀ ਆ ਉਹਨਾਂ ਨੇ ਪੰਜਾਬ ਚ ਚੋਰੀ ਕੀਤੀ ਉੱਥੇ ਤਾਂ ਉਹ ਚੋਰ ਨੇ ਤੇ ਇੱਥੇ ਸਾਥ ਦੇ ਇਸ ਲਈ ਬਣਾਤੇ ਕਿਉਂਕਿ ਭਗਵੰਤ ਮਾ ਤੁਹਾਡੇ ਨਾਲ ਰਲ ਕੇ ਖੇਡ ਰਹੇ ਇਹ ਗੱਲ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਇਸ ਲਈ ਉਹੀ ਲੋਕ ਚੋਰੀ ਦਿੱਲੀ ਕਰਨ ਵਾਲੇ ਉਹ ਚੋਰ ਪੰਜਾਬ ਦੇ ਮਗਰ ਦਿੱਲੀ ਚ ਉਹ ਚੋਰ ਨੇ ਤੇ ਪੰਜਾਬ ਚ ਨਹੀਂ ਆ ਇਸ ਲਈ ਕਾਰਵਾਈ ਬਣਦੀ ਆ ਔਰ ਜਦ ਕਾਰਵਾਈ ਹੋਊਗੀ ਤੇ ਸਭ ਕੁਝ ਸਾਹਮਣੇ ਆਊਗਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਜਾਖੜ ਸਾਹਿਬ ਇਸ ਇਸ਼ੂ ਨੂੰ ਟੇਕ ਅਪ ਕਰਕੇ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਪੰਜਾਬ ਦੀ ਇਨਕੁਆਇਰੀ ਵੀ ਚੇਤੀ ਸੀਬੀਆਈ ਔਰ ਈਡੀ ਦੀ ਕਰਾਉਣ ਬਹੁਤ ਬਹੁਤ ਧੰਨਵਾਦ